ਸਿਟੀ ਫਿਰੋਜ਼ਪੁਰ ਜੋ ਯੁੱਧ ਨਸ਼ਿਆਂ ਵਿਰੁੱਧ ਜੰਗ ਚੱਲ ਰਹੀ ਹੈ, ਜੋ ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਸਾਨੂੰ ਮਿਲ ਰਹੀ ਹੈ, ਉਸ ਦੌਰਾਨ ਅਸੀਂ ਕੰਮ ਕਰ ਰਹੇ ਹਾਂ। ਔਰ ਕੱਲ ਵੀ ਇਸੇ ਅ, ਅ, ਇਸ, ਅ, ਵਿੱਚ ਅਸੀਂ ਇੱਕ ਦੋਸ਼ੀ ਫੜਿਆ ਜਿਹਦੇ ਕੋਲੋਂ ਪੱਚੀ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ। ਉਹਦੇ ਤੇ ਅਸੀਂ ਪਰਚਾ ਦਰਜ ਕੀਤਾ। ਅੱਜ ਉਹਨੂੰ ਅਦਾਲਤ ਵਿੱਚ ਪੇਸ਼ ਕਰਕੇ ਉੱਤੇ ਉੱਤੇ ਰਿਮਾਂਡ ਲਿਆ ਉਹਦਾ ਅਸੀਂ। ਉਹਦਾ ਨਾਮ ਹੈਗਾ ਇੰਦਰਜੀਤ ਸਿੰਘ ਸਨ ਆਫ ਬੋਹੜ ਸਿੰਘ, ਆਸਲ ਪਿੰਡ ਦਾ ਰਹਿਣ ਵਾਲਾ ਵਾ। ਇਸ ਦੇ ਨਾਲ ਹੀ ਅਸੀਂ ਕੱਲ ਇੱਕ ਇਹਦੇ ਨਾਲ ਹੋਰ ਵੀ ਇੱਕ ਪਰਚਾ ਦਰਜ ਕੀਤਾ ਜਿਨ੍ਹਾਂ ਕੋਲੋਂ ਹੈਰੋਇਨ ਬਰਾਮਦ ਹੋਈ ਸੀ, ਔਰ ਜਿਹੜਾ ਆਸਲ ਪਿੰਡ ਵਾਲਾ ਵਾ ਉਹਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦੇ ਅਸੀਂ ਬੈਕਵਰਡ ਫਾਰਵਰਡ ਲਿੰਕ ਲੱਭ ਰਹੇ ਹਾਂ। ਜੋ ਵੀ ਇਹ ਤੱਥ ਸਾਡੇ ਸਾਹਮਣੇ, ਅਸੀਂ ਉਹਨੂੰ ਸਫਾ ਮਿਸਲ ਤੇ ਲਿਆਵਾਂਗੇ। ਔਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਸਾਡੇ ਨਾਲ ਕੰਟੈਕਟ ਕਰਨ। ਪਹਿਲਾਂ ਵੀ ਅਸੀਂ ਇਹਨਾਂ ਨੂੰ ਦਾਖਲ ਕਰਾਇਆ ਡੀ ਐਡਿਕਸ਼ਨ ਸੈਂਟਰ ਵਿੱਚ। ਮੈਂ ਬਾਰ-ਬਾਰ ਅਪੀਲ ਕਰਦਾ, ਜਿਹੜੇ ਛੱਡਣਾ ਚਾਹੁੰਦੇ ਮੇਰੇ ਨਾਲ ਕੰਟੈਕਟ ਕਰੋ। ਮੈਂ ਆਪਦੇ ਤੌਰ ਤੇ ਖਰਚਾ ਕਰਕੇ ਇਹਨਾਂ ਨੂੰ ਮੈਡੀਸਨ ਵੀ ਦਵਾਉਂਗਾ। ਔਰ ਦੂਜੇ ਅਨਦਰ ਵੇ ਮੈਂ ਕਹਿਣਾ ਚਾਹੁੰਦਾ, ਉਹਨਾਂ ਲੋਕਾਂ ਨੂੰ ਜਿਹੜੇ ਨਸ਼ਾ ਵੇਚ ਰਹੇ ਆ, ਮੈਂ ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭਜਾਊਂਗਾ। ਔਰ ਉਹਨਾਂ ਨੂੰ ਮੈਂ ਕਹਿ ਰਿਹਾ ਵਾਂ, ਜਾਂ ਤਾਂ ਨਸ਼ਾ ਬੰਦ ਕਰ ਦਿਓ ਜਾਂ ਇਹ ਸ਼ਹਿਰ ਛੱਡ ਦਿਓ। ਇਹਦੇ ਨਾਲ ਜਿੰਨਾ ਜੋ ਵੀ ਇਹਨਾਂ ਜੁੜੇ ਹੋਏ ਆ, ਅਸੀਂ ਉਹ ਬੈਕਵਰਡ ਫਾਰਵਰਡ ਲਿੰਕ ਅਸੀਂ ਕੱਢ ਰਹੇ ਹਾਂ। ਜੋ ਵੀ ਹੋਇਆ ਅਸੀਂ ਤਫਤੀਸ਼ ਵਿੱਚ ਲਿਆਵਾਂਗੇ।
ਸਰ, ਇਹ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਜਾਰੀ ਹੈ, ਇਹ ਅੱਗੇ ਵੀ ਜਾਰੀ ਰਹੇਗੀ ਜੇ ਨਸ਼ਾ ਤਸਕਰਾਂ ਤੇ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ?
ਬਿਲਕੁਲ ਜੀ, ਜਦੋਂ ਦਾ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਹੈ ਔਰ ਅਸੀਂ ਇਸ ਵਿੱਚ ਕਾਫੀ ਸਫਲ ਹੋਏ ਹਾਂ। ਔਰ ਅਸੀਂ ਦੌਰਾਨੇ ਇਸ ਪੀਰੀਅਡ ਅਸੀਂ ਵੱਧ ਤੋਂ ਵੱਧ ਜਿਹੜੇ ਡਰੱਗਿਸਟ ਨੇ, ਮੁੰਡੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੇ ਸਾਡੇ ਨਾਲ ਕੰਟੈਕਟ ਵੀ ਕੀਤਾ, ਉਹਨਾਂ ਨੂੰ ਅਸੀਂ ਦਾਖਲ ਕਰਾਇਆ ਡੀ ਐਡਿਕਸ਼ਨ ਸੈਂਟਰ ਫਿਰੋਜ਼ਪੁਰ ਵਿੱਚ। ਔਰ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ ਵੀ ਸਾਡੇ ਨਾਲ ਆਓ, ਕੰਟੈਕਟ ਕਰੋ ਔਰ ਅਸੀਂ ਤੁਹਾਨੂੰ ਆਪਦੇ ਤੌਰ ਤੇ ਮੈਡੀਸਨ ਵੀ ਦਵਾਵਾਂਗੇ। ਇਨ ਅਨਦਰ ਵੇ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਾਂਗੇ ਨਹੀਂ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਊਗੀ। ਉਹਨਾਂ ਨੂੰ ਜਲਦ ਤੋਂ ਜਲਦ ਹੋਰ ਵੀ ਜਿੰਨੇ ਕਰਦੇ ਨੇ ਜਾਂ ਪਰਚਾ ਦਰਜ ਕਰਕੇ ਉਹਨਾਂ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ ਉਹਨਾਂ ਨੂੰ।